ਮਣੀ ਕੋਲੇ ਬੈਠੇ ਆ, ਬਾਈ ਕੋਲੇ, ਰਾਇਧਰਾਣੇ ਵਾਲੇ ਕੋਲੇ, Farm 77 ਤੇ। ਤੇ ਆ ਇੱਕ ਕਿਸਾਨ ਭਰਾ ਖੜਾ ਗਾ। ਬਾਈ, ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਆ ਬਾਈ ਆਪਣਾ?
ਜਨਾਲ ਆ ਜੀ।
ਜਨਾਲ। ਤੇ ਤੁਸੀਂ ਬਾਈ ਆਪ ਆਪਦੀ ਸਬਜ਼ੀ ਲਾ ਕੇ ਆਪ ਵੇਚਦੇ ਹੋਗੇ?
ਆਪ ਵੇਚਦੇ।
ਠੀਕ ਹੈ। ਤੇ ਗੱਲ ਚੱਲੀ ਜਾਂਦੀ ਤੀ, ਮਣੀ ਨੂੰ ਕਹਿੰਦਾ ਬਾਈ ਜਿਹੜੀ ਤਾਂ ਮੈਂ ਗੋਭੀ ਤੈਥੋਂ ਲੈ ਕੇ ਗਿਆਗਾ ਹਨਾ ਪਨੀਰੀ, ਇਹਨੇ ਵੀ 80 ਰੁਪਏ 80 ਪੈਸੇ ਪਰ ਪੀਸ ਦਿੱਤਾ, ਕਿਤੋਂ ਹੋਰ ਵੀ 80 ਪੈਸੇ ਪਰ ਪੀਸ ਲੈ ਕੇ ਆਇਆ ਹਨਾ, ਤੇ ਉਹਦਾ ਕੀ ਫਰਕ ਰਿਹਾ ਬਾਈ ਉਹਦੇ ਵਿੱਚ?
ਉਹਦਾ ਫਰਕ ਇਹੀ ਰਿਹਾ ਬਈ, ਜਿਹੜੀ ਉਹ ਗੋਭੀ ਆ ਨਾ, ਜਿਹੜੀ ਬਾਹਰੋਂ ਲੈਂਦੇ ਆਪਾਂ, ਉਹਨਾਂ ਦੇ ਫੁੱਲ ਤੁਸੀਂ ਐਂ ਦੇਖੋ ਵੀ ਆਹ ਦੇਖੋ, ਛੇਤੀ ਨਿਸਰਨ ਲੱਗ ਜਾਂਦੇ ਨੇ।
ਨਿਸਰਨ ਜੇ ਲੱਗੇ, ਹਾਂ, ਐ ਹੋਣ ਲੱਗ ਜਾਂਦੀ ਹੈ, ਹਾਂ।
ਜਿਹੜੀ ਇਹ ਮਣੀ ਕੋਲੋਂ ਲੈ ਕੇ ਜਾਂਦੇ ਆਪਾਂ, ਉਹ ਐਵੇਂ ਨਹੀਂ ਕਰਦੇ ਹੈਗੇ। ਉਹਦੇ ਫੁੱਲ ਤੁਸੀਂ ਆਹ ਦੇਖੋ, ਆਹ ਰੇਹੜੀ ਤੇ ਪਏ ਆ ਆਪਣੇ ਕੋਲ।
ਅੱਛਾ, ਉਹ ਜਮਾਂ ਐ ਪਏ ਹੈਗੇ।
ਐ ਪਏ ਨੇ ਠੋਸ ਫੁੱਲ ਜਮੀ ਬਿਲਕੁਲ, ਨਾਲੇ ਸਾਈਜ਼ ਵਧੀਆ ਬਣਾਉਣਗੇ ਪੂਰਾ ਇੱਕ।
ਠੀਕ ਹੈ। ਮਣੀ, ਉਹਦਾ ਕੀ ਕਾਰਨ ਆ ਬਾਈ?
ਬਾਈ, ਜਿਹੜੀਆਂ ਹਾਈਬ੍ਰਿਡ ਗੋਭੀਆਂ ਸ਼ੁਰੂ ਹੋ ਜਾਂਦੀਆਂ ਨੇ, 20,000 ਤੋਂ ਲੈ ਕੇ 60,000 ਰੁਪਏ ਤੱਕ ਕਿਲੋ ਬੀਜ ਆ।
ਹਾਂ। ਠੀਕ ਹੈ।
ਹੋਰ ਵੀ ਬੀਜ ਸਾਰੇ, ਯਾਨੀ ਕੋਈ ਘੱਟ ਰੇਂਜ ਆ, ਕੋਈ ਵੱਧ ਰੇਂਜ ਆ।
ਠੀਕ ਹੈ।
ਸਾਡਾ ਸਿਸਟਮ ਜਿਹੜਾ ਉਰੇ ਤੱਕ ਅਸੀਂ ਆਏ ਆ ਨਾ, ਜਾਂ ਕਸਟਮਰ ਸਾਡੇ ਲਈ ਆਉਂਦੇ ਨੇ, ਉਹ ਕਾਰਨ ਇਹੀ ਆ।
ਠੀਕ ਹੈ।
ਵੀ ਜਿਹੜਾ ਟੌਪ ਦਾ, ਪੰਜਾਬ ਦੇ ਵਿੱਚ ਜਿਹੜਾ ਟੌਪ ਦਾ ਬੀਜ ਹੁੰਦਾ ਨਾ ਸਿਰਿਆ, ਹੁਣ ਮਤਲਬ ਉਹੀ ਹੁੰਦਾ।
ਹਾਂ। ਠੀਕ ਹੈ।
ਚਾਹੇ ਚੌਲਿਆਂ 'ਚ ਲੈ ਲਓ, ਚਾਹੇ ਭਿੰਡੀ 'ਚ ਲੈ ਲਓ, ਚਾਹੇ ਗੋਭੀ ਦੀ ਪਨੀਰੀ 'ਚ ਲੈ ਲਓ, ਮਿਰਚਾਂ ਦੀ, ਜਿਹੜਾ ਵੀ ਟੌਪ ਦਾ
ਠੀਕ ਹੈ। ਮਤਲਬ ਕਿਹੜਾ ਮਰਜ਼ੀ ਤੁਹਾਡੇ ਕੋਲੇ ਕੁਆਲਿਟੀ ਹੋਊਗੀ ਟੌਪ ਦੀ।
ਇੱਕ ਅੱਧੀ ਇਹ ਵੈਰਾਈਟੀ ਹੁੰਦੀ ਹੈ, ਪਰ ਹੁੰਦੀ ਹੈ ਪੂਰੀ ਟੌਪ ਦੀ।
ਠੀਕ ਹੈ।
ਉਹਦੇ ਕਰਕੇ ਹੁਣ ਇਹਦੀ ਗੋਭੀ ਨਿਸਰਨ ਲੱਗ ਗਈ।
ਹਾਂ।
ਇਹ ਵੀ 80 ਪੈਸੇ ਲਿਆ।
ਹਾਂ।
ਇਹ ਵੀ ਨਹੀਂ ਹੈਗਾ ਸਾਡਾ ਵੀ ਸਾਡੇ ਲਈ ਕੁਆਲਿਟੀ ਟੌਪ ਦੀ ਹੈ ਵੀ ਅਸੀਂ ਉਹ 1.5 ਰੁਪਏ ਵੇਚਤੀ।
ਹਾਂ, ਵੇਚੀ ਤੁਸੀਂ ਵੀ ਉਹ 80।
ਜਾਇਜ਼ ਆ।
ਰੇਟ ਵੀ ਜਾਇਜ਼ ਆ।
ਇਹ ਵੀ ਨਾਲੋਂ ਨਾਲ ਆ ਬਾਈ ਬੈਠੇ, ਕਦੇ ਕੋਈ ਰੇਟ ਵੱਧ ਲੱਗਿਆ ਹੁਣ?
ਨਾ, ਆਪਾਂ ਪੌਣਾ ਕਿੱਲਾ ਲਾਇਆ ਬਈ, ਕਨਾਲ ਕਨਾਲ ਕਰਕੇ ਲਾਉਣੇ ਆ ਸਾਰੀ।
ਠੀਕ ਹੈ।
2-3 ਸਾਲ ਹੋ ਗਏ ਤੈਨੂੰ ਜੋੜੇ ਨੂੰ।
ਆਹ ਟਮਾਟਰ ਦੇਖ ਲਓ ਬਾਈ ਕੋਲੋਂ, ਟਾਈਮ ਸੈਮੀ ਨਿਸਦਾ ਟਮਾਟਰ ਗਿਆ ਹੋਇਆ।
ਅੱਛਾ ਬਾਈ।
ਦੇਖ ਬਾਈ ਟਮਾਟਰ ਦੀ, 1 ਕਿਲੋ ਦੇ ਵਿੱਚ ਚਾਰੇ ਚੜ੍ਹਦੇ ਨੇ, ਦੇਸੀ ਟਮਾਟਰ ਆ।
ਠੀਕ ਹੈ। ਵੀ ਯਾਨੀ ਜਿਹੜੀ ਚੀਜ਼ ਤੁਸੀਂ ਬਾਈ ਤੋਂ ਲੈ ਕੇ ਜਾਂਦੇ ਹੋ, ਉਹਦਾ ਵੱਖਰਾ ਹੀ ਫਰਕ ਹੈ।
ਵੱਖਰਾ ਫਰਕ ਹੁੰਦਾ, ਬੀਜਾਂ ਦਾ, ਕੁਆਲਿਟੀ ਦਾ ਫਰਕ ਆ ਬਾਈ।
ਉਹਦਾ ਇਹੀ ਹੈ, ਜਿਵੇਂ ਬਾਈ ਤੁਸੀਂ ਕਿਹਾ ਵੀ ਮੰਨ ਲਓ ਵੀ 20,000 ਨੂੰ ਕਿਲੋ ਗੋਭੀ ਦਾ ਬੀ ਆ ਗਿਆ, ਬੰਦੇ ਨੇ ਉਹ ਵੀ 80 ਪੈਸੇ ਨੂੰ ਬੀ ਵੇਚਤਾ ਹਨਾ। ਮੰਨ ਲਓ ਵੀ ਬੰਦੇ ਨੇ ਉਹ ਚੋਂ 60 ਪੈਸੇ ਆਪਾਂ ਕਹਿ ਦਈਏ ਵੀ ਬੀ ਮਗਰ ਉਹ ਕਰ ਬੂਟੇ ਮਗਰ ਕਮਾ ਲਏ, ਤੇ ਤੁਸੀਂ ਜਿਹੜੀ 60-65 ਹਜ਼ਾਰ ਨੂੰ ਕਿਲੋ ਬੀ ਲੈ ਕੇ ਆਉਣੇ ਹੋ, ਬੀ ਉਹਦਾ ਤੁਸੀਂ ਵੀ 80 ਪੈਸੇ ਦਿੰਦੇ ਹੋਗੇ। ਹਾਂ, ਅੱਜ ਦੇ ਫਾਰਮ ਤੇ ਬਾਈ ਇੰਨੀਆਂ ਰੌਣਕਾਂ ਲੱਗੀਆਂ ਖੜੀਆਂ ਨੇ, ਆ ਸਟ੍ਰਾਬੇਰੀ ਦੀ ਫਰੂਟ ਦੂਰ ਦੂਰ ਤੱਕ ਜਾਂਦੇ ਆਗੇ ਤੇ ਇੰਨੇ ਇੰਨੇ ਲੋਕ ਆਉਂਦੇ ਆਗੇ Farm 77 ਤੇ। ਤੇ ਇੱਕ ਸੱਚ ਵਧਾਈਆਂ ਬਾਈ ਤੈਨੂੰ, ਐਤਕੀ ਨੈਸ਼ਨਲ ਅਵਾਰਡ ਲਈ ਚੁਣੇ ਗਏ ਤੁਸੀਂ।
ਧੰਨਵਾਦ।
ਪਿਛਲੇ ਸਾਲ ਬਾਈ ਨੂੰ ਪੰਜਾਬ ਸਰਕਾਰ ਵੱਲੋਂ ਪਹਿਲੇ ਨੰਬਰ ਦਾ ਫਾਰਮ ਤੇ ਜਿਹੜਾ ਉਹਦਾ ਅਵਾਰਡ ਮਿਲਿਆ ਗਾ। ਉਹ ਇਸੇ ਕਰਕੇ ਹੀ ਆ ਵੀ ਉਰੇ ਲੋਕ ਆ ਕੇ ਦਿਖਾਉਂਦੇ ਆ ਵੀ ਬਾਈ ਤੇਰੇ ਵਾਲੀ ਗੋਭੀ ਵਧੀਆ ਖੜੀ ਆ, ਦੂਜੀ ਵਧੀਆ ਨਹੀਂ ਹੈਗੀ। ਮੰਨ ਲਾ ਐਤਕੀ ਬਾਈ ਤੁਸੀਂ ਆਪ ਵੀ ਡੈਮੋ ਕਰਨ ਦੇ ਮਾਰੇ ਨੇ ਦੋ ਥਾਵਾਂ ਲੈਤੀ ਹੋਊਗੀ।
ਐਤਕੀ ਬਈ ਕੱਦੂ ਲਾਇਆ ਆਪਾਂ ਬਾਈ ਕੋਲੋਂ ਲਿਜਾ ਕੇ।
ਠੀਕ ਹੈ।
ਜੈਦੇਵ ਦਾ। ਤੁਸੀਂ ਐਂ ਲਾ ਲਓ ਵੀ ਹੁਣ ਇਹਨੇ ਫਰੂਟ ਚੱਕ ਵੀ ਲਿਆ।
ਠੀਕ ਹੈ।
ਤੁਸੀਂ ਐਂ ਲਾ ਲਓ ਵੀ ਆਪਾਂ ਅੱਜ ਤੋਂ 15 ਦਿਨਾਂ ਨੂੰ ਕੱਦੂ ਸੇਲ ਕਰਨ ਲੱਗ ਜਾਂਗੇ।
ਠੀਕ ਹੈ। ਕਿਹੜੀ ਜਗ੍ਹਾ ਤੇ ਲਾਉਣੇ ਹੋ ਬਾਈ?
ਦੁਕਾਨ ਮੰਨ ਲਓ ਤੁਸੀਂ?
ਆਪਾਂ ਦਿੜਬੇ ਲਾਉਣੇ ਪੁਲ ਥੱਲੇ ਬਈ।
ਦਿੜਬੇ ਪੁਲ ਥੱਲੇ ਹੈ। ਪਿੰਡ ਕਿਹੜਾ ਆਪਣਾ?
ਜਨਾਲ।
ਜਨਾਲ ਪਿੰਡ, ਠੀਕ ਆ। ਟੋਟਲ ਕਿੰਨੀ ਜ਼ਮੀਨ ਦੇ ਮਾਲਕ ਹੋ ਬਾਈ?
5 ਕਿੱਲਿਆਂ ਦੇ ਆ ਬਈ।
5 ਕਿੱਲਿਆਂ ਦੇ?
ਹਾਂ, 2 ਕਿੱਲਿਆਂ 'ਚ ਕਰਦੇ ਆ।
2 ਕਿੱਲਿਆਂ 'ਚ ਸਬਜ਼ੀ ਲਾਉਣੇ ਹੋ ਤੇ ਆਪ ਹੀ ਵੇਚਦੇ ਹੋ ਉਹ?
ਆਪ ਹੀ ਵੇਚਦੇ ਆ ਸਰ।
ਨਹੀਂ, ਬਹੁਤ ਵਧੀਆ ਲੱਗਿਆ ਮੈਨੂੰ ਬਾਈ ਯਾਰ ਤੁਹਾਡੇ ਕੋਲੇ।
ਆਇਆ ਸੀ।
ਠੀਕ ਹੈ।
2-3 ਸਾਲ ਪਹਿਲਾਂ ਮੈਨੂੰ ਲੱਗਦਾ।
ਠੀਕ ਹੈ।
ਉਦੋਂ ਮੇਰੇ ਲਵੇ ਆਇਆ ਸੀ ਇਹ।
ਠੀਕ ਹੈ।
ਤੇ ਉਦੋਂ ਬਾਈਆਂ ਨੂੰ ਮੈਂ ਵਧੀਆ ਸਲਾਹ ਦਿੱਤੀ ਵੀ ਤੁਸੀਂ ਬਾਈ ਘੱਟ ਰਕਬੇ 'ਚ ਖੇਤੀ ਸ਼ੁਰੂ ਕਰੋ ਤੇ ਆਪ ਡਾਇਰੈਕਟ ਮਾਰਕੀਟਿੰਗ ਸ਼ੁਰੂ ਕਰੋ।
ਬਿਲਕੁਲ।
ਕਿਉਂਕਿ ਮੇਰੇ ਲਈ ਬਹੁਤ ਫਾਰਮਰ ਆਉਂਦੇ ਨੇ ਵੀਡੀਓ ਦੇਖ ਕੇ ਵੀ ਸਾਨੂੰ ਬਾਈ ਖੁੰਬਾਂ ਦਾ ਕੰਮ ਕਰਾ ਦੇ, ਸਾਨੂੰ ਇਹ ਕਰਾ ਦੇ, ਸਾਨੂੰ ਉਹ ਕਰਾ ਦੇ। ਗਰਾਊਂਡ ਲੈਵਲ ਤੋਂ ਹੀ ਸ਼ੁਰੂ ਕਰਾਉਂਦੇ ਆ ਆਪਾਂ, ਉਸ ਤੋਂ ਬਾਅਦ ਜਿਵੇਂ ਬੰਦੇ ਦੀ ਮਿਹਨਤ ਆ ਉਵੇਂ ਵਧੀ ਜਾਂਦਾ।
ਤਾਂ ਉਵੇਂ ਬੰਦਾ ਵਧੀ ਜਾਂਦਾ। ਹਾਂ, ਵੀ ਕਈ ਵਾਰ ਪਹਿਲੀ ਬੰਦੇ ਨੂੰ ਵੱਡਾ ਫਾਹਾ ਦਵਾ ਦਈਏ, ਬੰਦੇ ਤੋਂ ਨਾ ਸਾਂਭਿਆ ਜਾਵੇ, ਹਨਾ?
ਹਾਂਜੀ ਹਾਂ, ਉਹ ਵਧੀਆ ਨਹੀਂ ਗੱਲ।
ਕਹਿੰਦੇ ਸਭ ਤੋਂ ਚੰਗੀ ਗੱਲ ਬੰਦੇ ਨੂੰ ਚੀਜ਼ ਵੇਚਣੀ ਨਹੀਂ, ਸਹੀ ਰਾਏ ਦੇਣੀ ਆ।
ਕੰਮ ਕਰਨਾ ਨਾ ਸਟਾਰਟ ਤਾਂ ਕੋਈ ਵੀ ਹੈ, ਬਾਈ ਨੂੰ ਸਾਰਾ ਕੁਝ ਉਰੇ ਸਭ ਕੁਝ ਪਤਾ ਹੈਗਾ।
ਬਿਲਕੁਲ।
ਟਰਾਇਲ ਲੱਗੇ ਹੋਏ ਨੇ ਬਕਾਇਦਾ, ਦੇਖ ਕੇ ਜਾਓ, ਸਲਾਹ ਲੈ ਕੇ ਕੰਮ ਤੋਰੋ ਕੋਈ ਵੀ।
ਬਿਲਕੁਲ, ਬਿਲਕੁਲ।
ਤੇ ਵਧੀਆ ਕੁਆਲਿਟੀ ਦਾ ਬੀਜ ਲਓ, ਕੋਈ ਫਾਇਦਾ ਨਹੀਂ ਹੈਗਾ ਉਰਾਂ ਪਰਾਂ ਤੋਂ ਕੁਝ ਲੈਣ ਦਾ। ਜਦੋਂ ਉਰੇ ਕੁਆਲਿਟੀ ਮਿਲ ਰਹੀ ਆ, ਕੁਆਲਿਟੀ ਦੀ ਕੰਮ ਕਰੋ।
ਬਿਲਕੁਲ ਬਾਈ, ਬਿਲਕੁਲ।
ਕੁਆਲਿਟੀ ਦੀ ਮੁੱਲ ਆ ਬਾਈ।
ਬਿਲਕੁਲ ਬਾਈ। ਬਾਈ ਭਰਾਵੋ, ਸਹੀ ਸਲਾਹ ਤੇ ਸਹੀ ਵੈਰਾਈਟੀ ਤੁਹਾਨੂੰ Farm 77 ਵਾਲੇ ਮਣੀ ਕਲੇਰ ਤੋਂ ਮਿਲਣੀ ਹੈ। ਇਸੇ ਕਰਕੇ ਸਾਡੇ ਇਹ ਦਿਲ ਨੂੰ ਬੰਦਾ ਲੱਗਿਆ ਪਿਆ। ਜਦੋਂ ਵੀ ਕਦੇ ਜੀ ਕਰਦਾ ਹੁੰਦਾ ਵੀ ਬੰਦੇ ਕੋਲ ਨੂੰ ਮਿਲ ਕੇ ਆਈਏ, ਕਿਸੇ ਨੂੰ ਚੱਲੀਏ ਹਨਾ, ਵਿਹਲੇ ਆ, ਤਾਂ ਇਹਦੇ ਕੋਲ ਹੀ ਆਉਣੇ ਆਗੇ। ਅੱਜ ਮੈਂ ਇਹਨੂੰ ਫੋਨ ਵੀ ਨਹੀਂ ਕੀਤਾ ਵੀ ਤੇਰੇ ਕੋਲੇ ਆਉਣੇ ਆਗੇ। ਹਾਂ, ਇਸੇ ਕਰਕੇ ਬਾਈ ਸਾਡੀ ਇਹਦੇ ਨਾਲ ਬਣਦੀ ਆ ਵੀ ਭਰਾਵਾ ਇਹ ਬੰਦੇ ਨੂੰ ਕਿਸੇ ਨੂੰ ਰਾਏ ਮਾੜੀ ਨਹੀਂ ਦਿੰਦਾ ਹੈਗਾ। ਇਹ ਮਣੀ ਦੁਆਵਾਂ ਹੀ ਨੇ ਬਾਈ ਜਿਹੜੇ ਬੰਦੇ ਮੰਨ ਲਾ ਇਹ ਵੀਰ ਹੈਗਾ ਦੇਖ ਹਨਾ।
ਬਾਈ ਆਪਾਂ ਐਡੇ ਪੱਧਰ ਤੇ ਪਰਮਾਤਮਾ ਨੇ ਪਹੁੰਚਾ ਤੇ ਹਨਾ।
ਬਿਲਕੁਲ।
ਤੇ ਆਪਾਂ ਹੁਣ ਵੀ ਜੇ ਮਾੜੀ ਰਾਏ, ਆਪਾਂ ਜਦੋਂ ਕੰਮ ਸਟਾਰਟ ਕਰਿਆ ਸੀ ਨਾ, ਮੇਰਾ ਇਹ ਕੰਮ ਨਹੀਂ ਹੈਗਾ ਵੀ ਮੈਂ ਉਰੇ ਆ ਕੇ 80 ਪੈਸੇ ਜਾਂ ਵਾਜਬ ਰੇਟ ਕਰਤਾ। ਹਾਂ। ਮੇਰੇ ਲਵੋ ਜੇ ਕੋਈ 2 ਲੱਖ ਬੂਟਾ ਲੈ ਗਿਆ, ਉਹਨੂੰ ਵੀ 80 ਪੈਸੇ ਰੇਟ ਆ।
ਠੀਕ ਹੈ।
ਜੇ ਕੋਈ ਇੱਕ ਗੁੱਛੀ ਲੈ ਗਿਆ, ਉਹਨੂੰ ਵੀ 80 ਪੈਸੇ ਹੀ ਰੇਟ ਆ।
ਠੀਕ ਹੈ।
ਔਰ ਜੇ ਵੈਰਾਈਟੀ ਇਹਨੂੰ ਵੀ ਵਧੀਆ 60,000 ਰੁਪਏ ਕਿਲੋ ਹੀ ਜਾ ਰਹੀ ਆ, ਉਹੀ ਵੈਰਾਈਟੀ ਜਿਹੜਾ ਇੱਕ ਗੁੱਛੀ ਲੈ ਗਿਆ ਉਹਨੂੰ ਵੀ ਉਹੀ।
ਮਤਲਬ ਜਿਹਨੇ ਆਪਦੀ ਘਰ ਦੀ ਬਾੜੀ ਵਾਸਤੇ ਲੈ ਕੇ ਜਾਣੀ ਆ, ਉਹਨੂੰ ਵੀ ਉਹੀ ਵੈਰਾਈਟੀ ਜਾ ਰਹੀ ਹੈ।
ਬੱਚਾ ਆ ਗਿਆ, ਬਜ਼ੁਰਗ ਆ ਗਿਆ, ਇੱਕੋ ਰੇਟ ਆ, ਇੱਕੋ ਹੀ ਵੈਰਾਈਟੀ ਆ।
ਬਿਲਕੁਲ ਬਾਈ, ਬਿਲਕੁਲ।
ਇਮਾਨਦਾਰੀ ਤੇ ਕੰਮ ਹੈ ਪੂਰਾ, ਇਮਾਨਦਾਰੀ ਨਾਲ ਹੀ ਕੰਮ ਕਰ ਰਹੇ ਹਾਂ।
ਬਾਈ ਤੋਂ ਬੂਟੇ ਵੀ ਲੈ ਕੇ ਆਏ ਅਸੀਂ, ਇੱਕ ਕਨਾਲ ਬੂਟਿਆਂ ਦੀ ਲਾਈ ਆ।
ਠੀਕ ਹੈ।
ਬੇਰੀ ਹੋ ਗਈ ਜਿਵੇਂ ਹਨਾ, ਤੇ ਆਪਣਾ ਅਮਰੂਦ ਹੋ ਗਿਆ। ਤੇ ਪਹਿਲੇ ਸਾਲ ਬੇਰੀ ਲਾਈ ਅਸੀਂ ਲਿਜਾ ਕੇ, ਪਹਿਲੇ ਸਾਲ ਇੰਨਾ ਫਰੂਟ ਦਿਓ ਤੁਸੀਂ ਛੱਡ ਦਿਓ ਗੱਲਾਂ।
ਠੀਕ ਹੈ, ਰੈੱਡ ਐਪਲ ਵੈਰਾਈਟੀ ਦੀ?
Red apple.
ਠੀਕ ਹੈ।
ਹਾਂ, ਬੂਟਿਆਂ ਦਾ ਵੀ।
ਕਿਹੜੀ ਉਹ ਮਿਸ ਇੰਡੀਆ ਵੈਰਾਈਟੀ ਹੈ ਨਾ?
ਮਿਸ ਇੰਡੀਆ ਵੈਰਾਈਟੀ ਆ। ਹਾਂ। ਬੂਟਿਆਂ ਦਾ ਕੰਮ ਆਪਾਂ ਨੇ ਹੁਣੇ ਸ਼ੁਰੂ ਕਰਿਆ 3 ਸਾਲ ਪਹਿਲਾਂ।
ਠੀਕ ਹੈ, ਠੀਕ ਹੈ।
ਤੇ ਉਹ ਵੀ ਆਪਾਂ ਟਰਾਇਲ ਦੇ ਤੌਰ ਤੇ ਲਾਈ ਜਾਂਦੇ ਆ।
ਠੀਕ ਹੈ ਬਾਈ।
ਵੀ ਆਉਣ ਵਾਲੇ ਸਮੇਂ 'ਚ ਆਪਾਂ ਫਰੂਟ ਦੇ ਡੈਮੋ ਇੱਥੇ ਹੀ ਦਿਖਾ ਸਕੀਏ।
ਹਾਂ, ਬਿਲਕੁਲ, ਵੀ ਆਹ ਵੈਰਾਈਟੀ ਆ ਵੀ ਜਿਹੜੀ ਤੁਸੀਂ ਲਿਜਾ ਰਹੇ ਹੋ, ਵੀ ਉਹਦਾ ਇਹੋ ਜਿਹਾ ਫਰੂਟ ਹੋਊਗਾ, ਆਹ ਟਾਈਮ ਲੱਗੂਗਾ।
ਹਾਂਜੀ।
ਬਿਲਕੁਲ, ਬਿਲਕੁਲ। ਬਾਕੀ ਭਰਾਵੋ, ਆਓ ਬਾਈ ਦਾ ਮੋਬਾਈਲ ਨੰਬਰ ਆ 7508518077 ਤੇ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ Farm 77 ਰਾਇਧਰਾਣਾ ਸੰਗਰੂਰ ਪੰਜਾਬ ਭਰ ਕੇ ਕੱਢ ਲਿਓ। ਤੁਹਾਨੂੰ ਬਾਈ ਦੇ ਜਿਹੜੇ ਪੇਜ ਨੇ ਸਾਰੇ ਉਹ ਨਿਕਲ ਆਉਣਗੇ। ਵੈਸੇ ਹੀ ਬਾਈ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਯੂਟਿਊਬ ਤੇ ਐਕਟਿਵ ਰਹਿੰਦਾ ਪੂਰਾ ਫੁੱਲ। ਤੇ ਬਾਈ ਨੂੰ ਦੁਬਾਰੇ ਫੇਰ ਵਧਾਈਆਂ ਬਾਈ, ਐਤਕੀ ਨੈਸ਼ਨਲ ਅਵਾਰਡ ਲਈ Farm 77 ਰਾਇਧਰਾਣਾ ਦਾ ਜਿਹੜਾ ਫਾਰਮ ਆ ਉਹ ਚੁਣਿਆ ਗਿਆ। ਮੈਂ ਕਹਿਣਾ ਵੀ ਮਣੀ ਕਿੰਨੇ ਸਾਲ ਹੋ ਗਏ ਹੋਣਗੇ ਬਾਈ ਤੈਨੂੰ? 10 ਸਾਲ ਹੋ ਗਏ ਹੋਣਗੇ, ਘੱਟ ਸਾਲ ਹੋ ਗਏ?
ਆਪਾਂ 13 ਸ਼ੁਰੂ ਕਰਿਆ ਸੀ ਵੀਰੇ ਪ੍ਰੋਪਰ।
13 ਸ਼ੁਰੂ ਕਰਿਆ ਸੀ।
ਹਾਂਜੀ, 26 ਹੋ ਗਿਆ।
26 ਹੋ ਗਿਆ, ਹਾਂ।
13 ਦੂਣੀ 26।
ਸਹੀ ਗੱਲ ਹੈ।
13 ਸਾਲ।
ਅੱਜ ਜਾ ਕੇ ਇੱਥੇ ਤੱਕ ਨਾਂ ਪਹੁੰਚਿਆ ਹੈਗਾ। ਹਾਂ, ਬਿਲਕੁਲ ਬਾਈ, ਬਿਲਕੁਲ। ਠੀਕ ਹੈ ਬਾਈ ਜੀ, ਮਿਹਰਬਾਨੀ, thank you ਬਹੁਤ ਬਹੁਤ।